ਜਨੂੰਨ ਪੈਦਾ ਹੁੰਦਾ ਹੈ ਕਿ ਅਸੀਂ ਮਨੁੱਖਤਾ ਦੀ ਸੇਵਾ ਕਰਨੀ ਹੈ। ਮੈਂ ਭੁੱਲਰ ਸਾਹਿਬ ਨੂੰ ਬਹੁਤ ਵਧਾਈ ਦੇਣਾ ਹਾਂ ਕਿ ਇਹ ਆਪਣੇ ਜਜ਼ਬੇ ਨਾਲ ਹਰ ਸਾਲ ਮਿਹਨਤ ਕਰਦੇ ਨੇ ਔਰ ਨੌਜਵਾਨਾਂ ਨੂੰ ਪ੍ਰੇਰਿਤ ਕਰਦੇ ਨੇ।
ਅੱਜ ਜਿਹੜਾ ਖਾਲਸਾ ਬਲੱਡ ਡੋਨੇਟ ਯੂਨਿਟੀ ਰਜਿਸਟਰਡ ਸ੍ਰੀ ਅੰਮ੍ਰਿਤਸਰ ਵੱਲੋਂ ਵਿਸ਼ਾਲ ਖੂਨਦਾਨ ਕੈਂਪ ਸਵਰਗੀ ਪਿਤਾ ਜਥੇਦਾਰ ਮੁਖਤਿਆਰ ਸਿੰਘ ਭੁੱਲਰ ਜੀ ਦੀ ਸਾਲਾਨਾ ਮਿੱਠੀ ਯਾਦ ਨੂੰ ਸਮਰਪਿਤ ਲਗਾਇਆ ਗਿਆ ਔਰ ਬਹੁਤ ਧੰਨਵਾਦ ਕਰਦਾ ਇਸ ਟੀਮ ਦਾ, ਜਿਨ੍ਹਾਂ ਨੇ ਸਾਨੂੰ ਇਸ ਚੰਗੇ ਕੰਮ ਵਾਸਤੇ ਪ੍ਰੇਰਿਤ ਕੀਤਾ। ਔਰ ਸਾਡੇ ਸਤਿਕਾਰਯੋਗ ਸਰਦਾਰ ਟਹਿਲ ਸਿੰਘ ਜੀ, ਸਰਦਾਰ ਮੋਹਨ ਸਿੰਘ ਮਾੜੀ ਮੇਗਾ ਜੀ, ਕੌਂਸਲਰ ਵਾਰਡ ਨੰਬਰ 42 ਤੋਂ, ਜਿਨ੍ਹਾਂ ਦੇ ਯਤਨਾਂ ਸਦਕਾ ਔਰ ਜਿਨ੍ਹਾਂ ਦੀ ਸਾਡੇ ਹੌਸਲੇ ਦੇ ਨਾਲ ਇਹ ਬੜਾ ਵਿਸ਼ਾਲ ਖੂਨਦਾਨ ਕੈਂਪ ਅਸੀਂ ਆਯੋਜਨ ਕੀਤਾ। ਮੈਂ ਧੰਨਵਾਦ ਕਰਦਾ ਖਾਸ ਕਰਕੇ ਇਹਨਾਂ ਡੋਨਰਾਂ ਦਾ, ਨੌਜਵਾਨ ਵੀਰਾਂ ਦਾ, ਨੌਜਵਾਨ ਭੈਣਾਂ ਦਾ ਔਰ ਸਾਰੀਆਂ ਅੰਮ੍ਰਿਤਸਰ ਦੀਆਂ ਸੁਸਾਇਟੀਆਂ ਦਾ, ਜਿਨ੍ਹਾਂ ਨੇ ਸਾਨੂੰ ਇਸ ਕਾਰਜ ਦੇ ਵਿੱਚ ਸਾਡੇ ਨਾਲ ਸਹਿਯੋਗ ਕੀਤਾ। ਔਰ ਡੋਨਰਾਂ ਦਾ ਖਾਸ ਕਰਕੇ ਧੰਨਵਾਦ ਹੈ, ਕਿਉਂਕਿ ਬਲੱਡ ਜਿਹੜਾ ਹੈਗਾ ਸਭ ਤੋਂ ਵੱਡੀ ਦੇਣ ਹੈ। ਇਹ ਦੇਣ ਕੋਈ ਕੋਈ ਵਿਰਲਾ ਹੀ ਦੇ ਸਕਦਾ। ਕੋਈ ਕੱਪੜੇ ਦਾਨ ਕਰਦਾ ਹੈ, ਕੋਈ ਲੰਗਰ ਲਾਉਂਦਾ ਵਾ, ਕੋਈ ਕਿਸੇ ਤਰ੍ਹਾਂ ਦਾ ਕਿਸੇ ਦੀ ਸਹਾਇਤਾ ਕਰਦਾ, ਔਰ ਇਹ ਵੀ ਇੱਕ ਵੱਖਰੀ ਤਰ੍ਹਾਂ ਦੀ ਸਹਾਇਤਾ ਵਾ, ਕਿਸੇ ਦੀ ਜਾਨ ਬਚਾਉਣਾ, ਕਿਸੇ ਨੂੰ ਨਵਾਂ ਜੀਵਨ ਦੇਣਾ। ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਨਸ਼ੇ ਦੀ ਦਲਦਲ ਚੋਂ ਬਾਹਰ ਆ ਕੇ ਇਸ ਚੰਗੇ ਕਾਰਜਾਂ ਦੇ ਵਿੱਚ ਆਪਣਾ ਯੋਗਦਾਨ ਪਾਓ। ਭਾਵੇਂ ਕੋਈ ਕੱਪੜੇ ਦਾਨ ਕਰੇ, ਭਾਵੇਂ ਕਿਸੇ ਨੂੰ ਸਟੱਡੀ ਵਾਸਤੇ ਪੈਸੇ ਦੇਵੇ, ਭਾਵੇਂ ਕੋਈ ਖੂਨ ਦਾਨ ਕਰੇ, ਪਰ ਜਿਹੜੇ ਕਾਰਜ ਆ ਇਹਨਾਂ ਨੂੰ ਇਸ ਤਰ੍ਹਾਂ ਹੀ ਨਿਰੰਤਰ ਜਾਰੀ ਰੱਖਿਓ ਕਿ ਪੰਜਾਬ ਦੇ ਭਲੇ ਵਾਸਤੇ ਆਪਾਂ ਕੰਮ ਕਰ ਸਕੀਏ ਜੀ।
ਕਿੰਨਵਾਂ ਖੂਨਦਾਨ ਕੈਂਪ ਹੈ ਜੀ ਇਹ ਤੇ ਕਿੰਨੇ ਕੁ ਡੋਨਰ ਹੁਣ ਤੱਕ ਆ ਗਏ?
ਹੁਣ ਤੱਕ ਸਵੇਰੇ 7:30 ਵਜੇ ਤੋਂ ਇਹ ਸਟਾਰਟ ਹੋਇਆ ਜੀ, ਸ਼ਾਮੀ 7 ਵਜੇ ਤੱਕ ਬਲੱਡ ਕੈਂਪ ਨਿਰੰਤਰ ਜਾਰੀ ਰਹੇਗਾ ਔਰ ਇਹ ਅੱਠਵਾਂ ਕੈਂਪ ਹੈਗਾ ਜੀ ਸਰਦਾਰ ਮੁਖਤਿਆਰ ਸਿੰਘ ਭੁੱਲਰ ਦੀ ਯਾਦ ਦੇ ਵਿੱਚ।
ਜਥੇਦਾਰ ਸਰਦਾਰ ਮੁਖਤਿਆਰ ਸਿੰਘ ਭੁੱਲਰ ਜੀ ਦੀ ਸਾਲਾਨਾ ਮਿੱਠੀ ਯਾਦ ਵਿੱਚ ਖਾਲਸਾ ਬਲੱਡ ਡੋਨੇਟ ਯੂਨਿਟੀ ਰਜਿਸਟਰਡ ਸ੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਜਿਹੜਾ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ ਹੈ, ਇਹ ਅੱਠਵਾਂ ਖੂਨਦਾਨ ਕੈਂਪ ਆ। ਵੈਸੇ ਸਾਡੀ ਸੰਸਥਾ ਪਿਛਲੇ 14 ਸਾਲ ਤੋਂ ਚੱਲ ਰਹੀ ਆ। ਅਸੀਂ ਤਕਰੀਬਨ ਸਮੇਂ-ਸਮੇਂ ਤੇ ਜ਼ਰੂਰਤ ਪੈਣ ਅਨੁਸਾਰ ਖੂਨਦਾਨ ਕੈਂਪ ਲਗਾਉਂਦੇ ਰਹਿੰਦੇ ਆ, ਪਰ ਇਹ ਜਿਹੜਾ ਜਥੇਦਾਰ ਮੁਖਤਿਆਰ ਸਿੰਘ ਭੁੱਲਰ ਜੀ ਦੀ ਯਾਦ ਵਿੱਚ ਕੈਂਪ ਲਗਾਇਆ ਗਿਆ, ਇਹ ਅੱਠਵਾਂ ਖੂਨਦਾਨ ਕੈਂਪ ਆ। ਮੈਂ ਆਪ ਸਭ ਸੋਸ਼ਲ ਮੀਡੀਆ ਦੇ ਰਾਹੀਂ, ਪ੍ਰਿੰਟ ਮੀਡੀਆ ਦੇ ਰਾਹੀਂ ਜਾਂ ਇਲੈਕਟ੍ਰੋਨਿਕ ਮੀਡੀਆ ਦੇ ਰਾਹੀਂ ਇਹ ਸਭ ਨੂੰ ਦੱਸਣਾ ਚਾਹਾਂਗਾ ਕਿ ਅਸੀਂ ਇੱਕ ਛੋਟੇ ਜਿਹੇ ਕੈਂਪ ਤੋਂ ਸ਼ੁਰੂਆਤ ਕੀਤੀ ਸੀ ਤੇ ਅੱਜ ਇਹ ਕੈਂਪ ਵਿਸ਼ਾਲ ਹੁੰਦਾ ਹੁੰਦਾ ਇੰਨਾ ਕੁ ਜ਼ਿਆਦਾ ਵਿਸ਼ਾਲ ਹੋ ਗਿਆ ਕਿ ਸਾਡਾ ਅੱਜ ਦਾ ਟਾਰਗੇਟ 1100 ਯੂਨਿਟ ਦਾ ਵਾ। ਪਿਛਲੇ ਸਾਲ ਅਸੀਂ 922 ਯੂਨਿਟ ਕਲੈਕਟ ਕੀਤੇ ਸੀਗੇ ਤੇ ਅੰਮ੍ਰਿਤਸਰ ਦੇ ਵੱਖਰੇ ਵੱਖਰੇ ਹਸਪਤਾਲਾਂ ਨੂੰ ਅਸੀਂ ਖੂਨ ਦਿੱਤਾ ਸੀਗਾ, ਜਿਵੇਂ ਕਿ ਸਿਵਲ ਹਸਪਤਾਲ ਅੰਮ੍ਰਿਤਸਰ, ਸਿਵਲ ਹਸਪਤਾਲ ਅਜਨਾਲਾ, ਸਿਵਲ ਹਸਪਤਾਲ ਤਰਨਤਾਰਨ, ਅਦਲਖਾ ਹਸਪੀਟਲ, ਪਲਸ ਹਸਪੀਟਲ, ਪਾਰਵਤੀ ਹਸਪੀਟਲ, EMC hospital, Shri Guru Ramdas hospital ਤੇ ਵੱਖ-ਵੱਖ ਹਸਪਤਾਲਾਂ ਦੇ ਬਲੱਡ ਬੈਂਕਾਂ ਨੂੰ ਅਸੀਂ ਖੂਨ ਦਿੱਤਾ ਸੀਗਾ। ਤੇ ਇਸ ਵਾਰ ਵੀ ਅਸੀਂ ਵੱਖ-ਵੱਖ ਸ਼ਹਿਰਾਂ ਦੀਆਂ ਟੀਮਾਂ ਅੰਮ੍ਰਿਤਸਰ, ਅਜਨਾਲਾ, ਤਰਨਤਾਰਨ ਤੇ ਜਲੰਧਰ ਤੋਂ ਟੀਮਾਂ ਬੁਲਾ ਕੇ ਉਹਨਾਂ ਨੂੰ ਬਲੱਡ ਦੇ ਰਹੇ ਹਾਂ। ਸਾਡੀ ਸੰਸਥਾ ਵੱਲੋਂ ਇਹੋ ਹੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜਾ ਵੀ ਸਾਨੂੰ ਹੈਲਪਲਾਈਨ ਨੰਬਰ ਤੇ ਫੋਨ ਆਵੇ, ਚਾਹੇ ਵਿਅਕਤੀ ਦੇ ਨਾਲ ਖੂਨ ਦੇਣ ਵਾਲਾ ਕੋਈ ਹੋਵੇ ਚਾਹੇ ਨਾ ਹੋਵੇ, ਜਿਹੜਾ ਖੂਨ ਕਿਸੇ ਨੂੰ ਮਿਲ ਜਾਵੇ ਉਹਦੇ ਨਾਲ ਕਿਸੇ ਦੀ ਕੀਮਤੀ ਜਾਨ ਬਚਾਈ ਜਾ ਸਕੇ, ਕਿਉਂਕਿ ਅਸੀਂ ਥੈਲਾਸੀਮੀਆ ਦੇ ਉੱਤੇ ਬਹੁਤ ਜ਼ਿਆਦਾ ਕੰਮ ਕਰਦੇ ਹਾਂ। ਥੈਲਾਸੀਮੀਆ ਇੱਕ ਐਸੀ ਬਿਮਾਰੀ ਹੈ ਜਿਹਦੇ ਵਿੱਚ 15 ਦਿਨ ਬਾਅਦ ਜਾਂ 10 ਦਿਨ ਬਾਅਦ ਬੱਚੇ ਨੂੰ ਬਲੱਡ ਚੜਾਉਣ ਦੀ ਲੋੜ ਪੈਂਦੀ ਹੈ। ਸਾਡੀ ਸੰਸਥਾ ਬੱਚਿਆਂ ਨੂੰ ਬਲੱਡ ਮੁਹੱਈਆ ਕਰਵਾਉਂਦੀ ਹੈ ਵੱਖ-ਵੱਖ ਹਸਪੀਟਲਾਂ 'ਚੋਂ, ਵੱਖ-ਵੱਖ ਸ਼ਹਿਰਾਂ 'ਚ। ਅਸੀਂ ਇਹੋ ਹੀ ਤੁਹਾਡੀ ਸੰਸਥਾ, ਆਪਣੀ ਸੰਸਥਾ ਦੇ ਨਾਲ ਹੋਰ ਵੀ ਸੰਸਥਾਵਾਂ ਨੂੰ ਇਸ ਵਾਰ ਕੋਲੈਬੋਰੇਟ ਕਰਕੇ ਅਸੀਂ ਇਹ ਖੂਨਦਾਨ ਕੈਂਪ ਨੂੰ ਵਿਸ਼ਾਲ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਹੋਰ ਜ਼ਿਆਦਾ ਵੱਡਾ ਖੂਨਦਾਨ ਕੈਂਪ ਲਗਾਇਆ ਜਾਵੇ। ਸੋ ਮੈਂ ਇਹੋ ਹੀ ਬੇਨਤੀ ਕਰਾਂਗਾ ਕਿ ਤੁਸੀਂ ਸਾਰੇ ਵੀਰ ਭਰਾ ਜਿੱਥੇ ਮਰਜ਼ੀ ਸੇਵਾ ਕਰੋ, ਜਿਹੜੀ ਮਰਜ਼ੀ ਸੰਸਥਾ ਦੇ ਨਾਲ ਸੇਵਾ ਕਰੋ ਤੇ ਜਿਹੜੀ ਮਰਜ਼ੀ ਚੀਜ਼ ਦੀ ਸੇਵਾ ਕਰੋ, ਪਰ ਸੇਵਾ ਜ਼ਰੂਰ ਕਰੋ, ਕਿਉਂਕਿ ਅੱਜ ਦਾ ਜੋ ਸਾਡਾ ਪੰਜਾਬ ਆ ਇਹ ਡਾਊਨ ਟੂ ਡਾਊਨ ਜਾ ਰਿਹਾ, ਕੁਝ ਨਸ਼ਿਆਂ ਵੱਲ, ਕੁਝ ਬਾਹਰ ਵੱਲ। ਸੋ ਮੈਂ ਆਪ ਜੀ ਸਾਰੇ ਮੀਡੀਆ ਨੂੰ ਇਹ ਅਪੀਲ ਕਰਦਾ ਵਾਂ ਕਿ ਇਸ ਮੈਸੇਜ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ, ਉਹਨਾਂ ਨੂੰ ਪਤਾ ਲੱਗੇ ਵੀ ਸਾਡੇ ਅੰਮ੍ਰਿਤਸਰ ਦੇ ਵਿੱਚ, ਸਾਡੇ ਪੰਜਾਬ ਵਿੱਚ ਬਹੁਤ ਕੁਛ ਆ। ਅਸੀਂ ਇੱਥੇ ਰਹਿ ਕੇ ਵੀ ਕਮਾਈਆਂ ਕਰ ਸਕਦੇ ਹਾਂ, ਇੱਥੇ ਭਲੇ ਵਾਲਾ ਕੰਮ ਕਰ ਸਕਦੇ ਹਾਂ। ਵੱਧ ਤੋਂ ਵੱਧ ਕਿਸੇ ਵੀ ਸੰਸਥਾ ਦੇ ਨਾਲ ਜੁੜ ਕੇ ਚੰਗੇ ਕੰਮ ਕਰੋ, ਕਿਉਂਕਿ ਜੇ ਸਰਬੱਤ ਦੇ ਭਲੇ ਦੀ ਅਸੀਂ ਅਰਦਾਸ ਕਰਦੇ, ਜੇ ਅਸੀਂ ਕਿਸੇ ਦਾ ਭਲਾ ਕਰਾਂਗੇ ਤਾਂ ਸਾਡਾ ਭਲਾ ਆਪ ਹੀ ਹੋਏਗਾ। ਇਸ ਕਰਕੇ ਮੈਂ ਇਹ ਬੇਨਤੀ ਕਰਾਂਗਾ ਕਿ ਵੱਧ ਤੋਂ ਵੱਧ ਸੰਸਥਾਵਾਂ ਦੇ ਨਾਲ ਜੁੜ ਕੇ ਖੂਨਦਾਨ ਦੀ ਸੇਵਾ, ਰਾਸ਼ਨ ਦੀ ਸੇਵਾ ਜਾਂ ਹੋਰ ਵੀ ਤੁਹਾਨੂੰ ਲੱਗਦਾ ਹਸਪਤਾਲਾਂ 'ਚ ਕਿਸੇ ਨੀਡੀ ਪੇਸ਼ੈਂਟ ਦੇ ਇਲਾਜ ਕਰਾਉਣ ਦੀ ਸੇਵਾ ਕੀਤੀ ਜਾਣ ਦਾ, ਕਰਨ ਦਾ ਮੌਕਾ ਮਿਲੇ ਤਾਂ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।